ਹਾਂ ਜੀ, ਵੇਖੋ ਜੀ, ਵੇਖੋ।
ਮੈਡਮ ਜੀ, ਲਾਈਟ ਬੜੀ ਜ਼ਿਆਦਾ ਯਾਰ ਤੁਹਾਡੀ, ਘੱਟ ਕਰੋ ਇਹਦੀ, ਘੱਟ ਕਰੋ। ਹੈਂ?
ਪੰਡਤ ਜੀ, ਇਹਨਾਂ ਦੇ ਸੈਂਟਰ ਚ ਲਾ ਲੈਂਦੇ।
ਚਾਲੂ ਚਾਲੂ।
ਆ ਵੇਖ, ਉਹ ਉਹਦਾ ਟਰਾਈਪੋਡ
ਦੱਬ ਕੇ ਰੱਖ ਦੋ।
ਓਏ, ਉਹਦਾ ਟਰਾਈਪੋਡ ਕਿੱਥੋਂ ਲਾਦਾ ਮੈਂ ਅੱਗੇ ਉਹਦਾ ਮੋਬਾਈਲ
ਇਹ ਯਾਰ
ਉਹਦੇ ਉੱਤੇ ਲਾਣਾ।
ਲਾ ਲਓ, ਆਰਾਮ ਨਾਲ ਸਭ ਲੋਕ ਨੇ, ਕਰ ਲਓ, ਕਰ ਲਓ। ਹਾਂਜੀ, ਓਕੇ।
ਸਾਰਾ ਮੇਰਾ ਫਰੇਮ ਬਣਾਈ ਜਾਂਦੇ।
ਓਕੇ।
ਠੀਕ ਹੈ। ਉਹ ਯਾਰ ਚੁੱਪ, ਮੇਰਾ ਫਰੇਮ ਸਾਰਾ ਉਧਰ ਨੂੰ ਕਰੀ ਜਾਂਦੇ ਜੀ।
ਉਹ ਕੀ ਹੁੰਦੇ ਆ?
ਸਰ, ਇੱਕ ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਅਮਨ ਨੂੰ ਲਾ ਲੈਣ ਦਿਓ।
ਯਾਰ, ਕੋਈ ਕੁਐਸਚਨ ਤਾਂ ਪੁੱਛ ਲਿਆ ਕਰੋ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਥੇ ਆਉਣ ਤੇ ਤੁਹਾਡਾ ਧੰਨਵਾਦ ਕਰਦਾ। ਇਸ ਪ੍ਰੈਸ ਕਾਨਫਰੰਸ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਮੈਂ punjab ਸਰਕਾਰ ਦੀ ਜਿਹੜੀ ਵਚਨਬੱਧਤਾ ਨੂੰ ਦੁਹਰਾਉਣਾ ਚਾਹੂੰਗਾ। ਸਾਡੇ ਡੀਜੀਪੀ ਸਾਹਿਬ ਨੇ ਜਿਹੜੀ ਅੱਜ ਗੈਂਗਸਟਰ ਨੂੰ ਖਤਮ ਕਰਨ ਲਈ ਜਿਹੜੀ ਮੁਹਿੰਮ ਵਿੱਢੀ ਹੈ, ਉਸ ਦੇ ਵਿੱਚ ਅਸੀਂ punjab ਪੁਲਿਸ ਵਚਨਬੱਧ ਹੈ punjab ਨੂੰ ਮੁਕਤ ਕਰਨ ਲਈ ਤੇ ਗੈਂਗਸਟਰਵਾਦ ਦੇ ਜਿਹੜੇ ਕੋਹੜ ਤੋਂ ਨਿਜਾਤ ਪਾਉਣ ਲਈ punjab ਪੁਲਿਸ ਤਤਪਰ ਤਿਆਰ ਹੈ। ਉਸੇ ਦੀ ਲੜੀ ਦੇ ਵਿੱਚ ਜਿਹੜਾ ਪੁਲਿਸ ਦਾ ਜਿਹੜਾ ਅੱਜ ਇੱਕ ਕੁਖਿਆਤ ਗੈਂਗਸਟਰ ਨਾਲ ਜਿਹਦੇ 'ਚ ਮੁਕਾਬਲਾ ਹੋਇਆ, ਜਿਹਦੇ ਵਿੱਚ ਜਿਹੜਾ ਕੁਖਿਆਤ ਗੈਂਗਸਟਰ ਮਨੀ ਪ੍ਰਿੰਸ ਉਰਫ ਮਨੀ ਸੂਰਮਾ ਜਿਹੜਾ ਢੇਰ ਹੋਇਆ। ਇਹ ਜਿਹੜਾ ਮਨੀ ਸੂਰਮਾ, ਜਿਹੜਾ ਮਨੀ ਪ੍ਰਿੰਸ ਹੈ, ਇਹ ਤਰਨਤਾਰਨ ਨੂੰ ਬਿਲੋਂਗ ਕਰਦਾ ਹੈ। ਇਸ ਦੇ ਵਿਰੁੱਧ ਤਕਰੀਬਨ 50 ਦੇ ਕਰੀਬ ਕ੍ਰਿਮੀਨਲ ਕੇਸਿਸ ਦਰਜ ਨੇ। 5-6 ਕੇਸਾਂ ਦੇ ਵਿੱਚ ਇਹ ਆਲਰੇਡੀ ਸਜ਼ਾ ਯਾਫਤਾ ਹੈ ਤੇ 4-5 ਕੇਸਾਂ ਦੇ ਵਿੱਚ ਇਹ ਤਰਨਤਾਰਨ ਪੁਲਿਸ ਨੂੰ ਲੋੜੀਂਦਾ ਸੀ। ਜਿਵੇਂ ਕਿ ਪਹਿਲਾਂ ਵੀ ਇਸ ਸੰਬੰਧ ਦੇ ਵਿੱਚ ਇੱਕ ਅਸੀਂ ਇੱਕ ਛੋਟੀ ਜਿਹੀ ਪ੍ਰੈਸ ਵਾਰਤਾ ਹੋਈ ਸੀਗੀ ਮੌਕੇ ਤੇ, ਉਹਦੇ ਵਿੱਚ ਇਹਨੇ ਇੱਕ ਤਰਨਤਾਰਨ ਸਿਟੀ ਦੇ ਵਿੱਚੋਂ ਇੱਕ ਬੰਦੇ ਤੋਂ ਪਿਸਤੌਲ ਤੇ ਸਵਿਫਟ ਕਾਰ ਖੋਹੀ ਸੀ। ਸਿਟੀ ਤਰਨਤਾਰਨ ਦੇ ਵਿੱਚ ਉਹਦਾ ਮੁਕੱਦਮਾ ਦਰਜ ਹੈ। ਇੱਕ ਕਿਸੇ ਦੇ ਘਰ ਨੂੰ ਇਹਨਾਂ ਨੇ ਅੱਗ ਲਾਈ ਸੀ। ਉਹ ਇਹ ਬਦਮਾਸ਼ਾਂ ਦਾ ਆਪਸ 'ਚ ਜਿਹੜਾ ਉੱਥੇ ਇੱਕ ਦੂਜੇ ਨੂੰ ਨੀਚਾ ਦਿਖਾਉਣ ਦਾ ਜਿਹੜਾ ਇਹਨਾਂ ਦਾ ਚੱਲਦਾ ਉੱਥੇ ਲੜਾਈ ਝਗੜਾ, ਉਹਦੇ ਵਿੱਚ ਇੱਕ ਬੰਦੇ ਦੇ ਘਰ ਨੂੰ ਇਹਨੇ ਅੱਗ ਲਾਈ ਸੀ। ਉਹ ਪਰਚਾ ਸਿਟੀ ਤਰਨਤਾਰਨ ਦੇ ਵਿੱਚ ਦਰਜ ਹੈ, ਉਹਦੇ ਵਿੱਚ ਇਹ ਵਾਂਛਿਤ ਸੀ। ਇੱਕ ਜਿਹੜਾ ਕਰੋਲਾ ਕਾਰ ਇਹਨੇ ਸੁਲਤਾਨਵਿੰਡ ਥਾਣੇ ਦੇ ਏਰੀਆ ਦੇ ਵਿੱਚ ਅੰਮ੍ਰਿਤਸਰ ਦੇ ਵਿੱਚੋਂ ਲੁੱਟੀ ਸੀ, ਉਹਦੇ ਵਿੱਚ ਇਹ ਵਾਂਟਡ ਸੀਗਾ।
ਤੁਹਾਨੂੰ ਯਾਦ ਹੋਵੇ ਕਿ 12 ਜਨਵਰੀ ਨੂੰ ਅਸੀਂ ਉਹਨੂੰ ਇੱਕ ਬਰੀਫ ਐਕਸਚੇਂਜ ਆਫ ਫਾਇਰ ਦੇ ਵਿੱਚ ਇਸ ਨੂੰ ਗ੍ਰਿਫਤਾਰ ਕੀਤਾ ਸੀਗਾ ਅਤੇ ਇਸ ਦਾ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਇਹ ਉਪਚਾਰ ਅਧੀਨ ਸੀਗਾ, ਜਿੱਥੋਂ ਇਹ 14 ਜਨਵਰੀ ਨੂੰ ਇਹ ਉੱਥੋਂ ਭੱਜ ਗਿਆ ਸੀਗਾ। ਤੇ ਕਿਉਂ ਜੋ ਇਹ ਇੱਕ ਸੰਗਠਿਤ ਅਪਰਾਧ ਦੇ ਵਿੱਚ ਇਹ ਬਹੁਤ ਸਰਕਾਰ ਦੇ ਵਿੱਚ ਇਹਦੇ ਦੇ ਉੱਤੇ 302 ਦੇ ਪਰਚੇ ਦਰਜ ਨੇ, NDPS ਦੇ ਪਰਚੇ ਦਰਜ ਨੇ, ਅਟੈਂਪਟ ਟੂ ਮਰਡਰ ਦੇ ਪਰਚੇ ਦਰਜ ਨੇ, ਆਰਮਜ਼ ਐਕਟ ਦੇ ਪਰਚੇ ਦਰਜ ਨੇ। ਸੋ ਇਸ ਤੋਂ ਜਦੋਂ ਇਹ ਭੱਜਿਆ ਸੀਗਾ ਤੇ ਉਸ ਨੂੰ ਬੜਾ ਗੰਭੀਰਤਾ ਨਾਲ ਲੈਂਦੇ ਹੋਏ ਐਸਐਸਪੀ ਸ਼੍ਰੀ ਸੁਹੇਲ ਮੀਰ, ਜਿਹੜੇ ਐਸਐਸਪੀ ਅੰਮ੍ਰਿਤਸਰ ਰੂਰਲ ਨੇ, ਉਹਨਾਂ ਨੇ ਅਦਿੱਤਿਆ ਵਾਰੀਅਰ ਜਿਹੜੇ ਐਸਪੀ ਡੀ ਨੇ, ਉਹਨਾਂ ਦੀ ਨਿਗਰਾਨੀ ਹੇਠ DSP D mister Nagra, special cell ਦੇ ਜਿਹੜੇ ਇੰਚਾਰਜ ਹੈ ਸਬ ਇੰਸਪੈਕਟਰ ਸਤਵਿੰਦਰ ਸਿੰਘ ਅਤੇ ਹੋਰ ਜਿਹੜੇ ਸਾਡੇ ਇੱਥੇ ਐਸਐਚਓ ਸਾਹਿਬਾਨ ਨੇ, ਉਹਨਾਂ ਦੀਆਂ ਟੀਮਾਂ ਬਣਵਾਈਆਂ ਸੀ ਤਾਂ ਜੋ ਇਸ ਕੁਖਿਆਤ ਜਿਹੜਾ ਗੈਂਗਸਟਰ ਸੀ ਇਸ ਨੂੰ ਗ੍ਰਿਫਤਾਰ ਕੀਤਾ ਜਾਵੇ, ਤਾਂ ਜੋ ਕੋਈ ਹੋਰ ਇਹ ਵੱਡਾ ਕਾਰਾ ਨਾ ਕਰ ਸਕੇ। ਤੇ ਇੰਟੈਲੀਜੈਂਸ ਲੀਡਸ ਨੂੰ ਫੋਲੋ ਕਰਦੇ ਹੋਏ ਅਤੇ ਹਿਊਮਨ ਇੰਟ ਤੇ ਕੰਮ ਕਰਦੇ ਹੋਏ ਅੱਜ ਇਸ ਨੂੰ ਘਰਿੰਡਾ ਥਾਣੇ ਦੇ ਏਰੀਆ ਦੇ ਵਿੱਚ ਇੱਕ ਐਂਬੁਸ਼ ਲਾ ਕੇ ਇਸ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਇਸ ਨੇ ਇੱਕ sophisticated foreign made pistol P30 calibre ਦੇ ਨਾਲ ਪੁਲਿਸ ਉੱਤੇ ਤਾਬੜਤੋੜ ਹੈ। ਇੱਥੇ ਮੈਂ ਦੱਸਣਾ ਚਾਹੂੰਗਾ, ਇੱਥੇ ਮੈਂ ਸ਼ਲਾਘਾ ਕਰਨਾ ਚਾਹੂੰਗਾ ਐਸਆਈ ਸਤਵਿੰਦਰ ਸਿੰਘ ਦੀ ਅਤੇ ਉਹਨਾਂ ਦੀ ਟੀਮ ਦੀ, ਜਿਨ੍ਹਾਂ ਨੇ ਇਹ ਇੱਕ ਬਹੁਤ ਸੁਚੱਜਾ ਇੱਕ ਵਿਉਂਤਬੰਦੀ ਨਾਲ ਉਸ ਉੱਤੇ ਐਂਬੁਸ਼ ਲਾਇਆ ਹੋਇਆ ਸੀਗਾ। ਪਰਮਾਤਮਾ ਦੀ ਕਿਰਪਾ ਨਾਲ ਜਿਹੜੀ ਉਹਦੇ ਫਾਇਰਿੰਗ ਹੋਈ ਹੈ ਕਿ ਇਹਨਾਂ ਦੇ ਜਿਹੜੀ ਬੁਲਟ ਪ੍ਰੂਫ ਜੈਕਟ ਪਾਈ ਵੀ ਸੀਗੀ ਸਤਵਿੰਦਰ ਦੇ, ਉਸ ਨਾਲ ਵੱਜੀ ਹੈ ਤੇ ਇਹ ਤੁਹਾਡੇ ਸਾਹਮਣੇ ਨੇ, ਇਹ ਸੁਰੱਖਿਅਤ ਨੇ। ਤੇ ਇੱਥੇ ਮੈਂ ਫਿਰ ਸ਼ਲਾਘਾ ਕਰਾਂਗਾ ਐਸਐਸਪੀ ਸਾਹਿਬ ਅੰਮ੍ਰਿਤਸਰ ਰੂਰਲ ਦੀ, ਜਿਨ੍ਹਾਂ ਨੇ ਜਦੋਂ ਦਾ ਇਹ ਭੱਜਿਆ ਇਸ ਨੂੰ ਇੱਕ ਚੈਲੰਜ ਸਵੀਕਾਰਦੇ ਹੋਏ, ਕਿਉਂਕਿ ਇਸ ਤਰ੍ਹਾਂ ਦੇ ਅਪਰਾਧੀ ਦਾ ਸੁਸਾਇਟੀ ਵਿੱਚ ਫਿਰਨਾ ਔਰ ਕ੍ਰਾਈਮ ਨਿਧੜਕ ਹੋ ਕੇ ਕ੍ਰਾਈਮ ਕਰਨਾ ਇੱਕ ਤਰ੍ਹਾਂ ਦੇ ਸਾਈਕੋਪਾਥ ਜਿਹੜਾ ਹੁੰਦਾ ਹੈ, ਉਸ ਤਰ੍ਹਾਂ ਦੀ ਇੱਕ ਦੀ ਪ੍ਰਵਿਰਤੀ ਹੁੰਦੀ ਹੈ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਬੜੀ ਇਹਨਾਂ ਨੇ ਸੰਜੀਦਗੀ ਨਾਲ ਤੇ ਗੰਭੀਰਤਾ ਨਾਲ ਲੈਂਦੇ ਹੋਏ ਆ ਜਿਹੜੇ ਤੁਹਾਡੇ ਮੇਰੇ ਆਸੇ-ਪਾਸੇ ਜਿਹੜੇ ਅਫਸਰ ਬੈਠੇ ਨੇ, ਇਹਨਾਂ ਨੂੰ ਜਿੰਨੀ ਸ਼ਲਾਘਾ ਕੀਤੀ ਜਾਵੇ ਉਨੀ ਘੱਟ ਹੈ। ਪੰਜਾਬ ਪੁਲਿਸ ਵਚਨਬੱਧ ਹੈ ਗੈਂਗਸਟਰਵਾਦ ਦਾ ਖਾਤਮਾ ਕਰਨ ਲਈ। ਉਸੇ ਲੜੀ ਦੇ ਵਿੱਚ ਇਹ ਜਦੋਂ ਪੁਲਿਸ ਐਕਸਚੇਂਜ ਆਫ ਫਾਇਰ ਹੁੰਦਾ ਹੈ, ਉਹ ਜ਼ਖਮੀ ਹੁੰਦਾ ਹੈ, ਉਸ ਨੂੰ ਲੋਪੋਕੇ ਪੀਐਚਸੀ ਦੇ ਵਿੱਚ ਐਂਬੂਲੈਂਸ ਦੇ ਰਾਹੀਂ ਸ਼ਿਫਟ ਕੀਤਾ ਜਾਂਦਾ ਹੈ। ਹੁਣੀ ਮੈਨੂੰ ਐਸਐਸਪੀ ਸਾਹਿਬ ਦੱਸ ਰਹੇ ਸੀਗੇ ਕਿ ਉਹਨੂੰ ਡੈਡ ਡਿਕਲੇਅਰ ਕਰ ਦਿੱਤਾ ਗਿਆ।
ਕਿੱਥੇ ਲੱਗੀ ਜੀ ਉਹਦੀ ਗੋਲੀ?
ਇਹ ਤਾਂ ਹੁਣ ਉੱਥੇ ਜਦੋਂ ਸਾਰੀ ਰਿਪੋਰਟ ਆਏਗੀ, ਉਸ ਤੋਂ ਬਾਅਦ ਹੀ ਮੈਂ ਇਸ ਦੇ ਉੱਤੇ ਟਿੱਪਣੀ ਕਰ ਪਾਏਗਾ।
ਸਰ, ਕਿੰਨੇ ਫਾਇਰ ਹੋਏ ਜੀ ਦੋਨੋਂ ਸਾਈਡ?
ਦੇਖੋ, ਜਿਹੜਾ ਅਸੀਂ ਮੌਕੇ ਤੇ ਹਲੇ ਐਫਐਸਐਲ, because ਜਿਹੜਾ ਉਸ ਏਰੀਆ ਹੈਗਾ ਡੰਡਾ ਡਰੇਨ, ਜਿਹੜੀ ਉੱਥੇ ਘਰਿੰਡਾ ਦੇ ਏਰੀਆ ਦੇ ਵਿੱਚ ਡਰੇਨ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ, ਉਸ ਦੇ ਏਰੀਆ ਦੇ ਵਿੱਚ ਹਲੇ ਉਹ ਕਾਫੀ ਉੱਥੇ ਤੁਹਾਨੂੰ ਪਤਾ ਹੀ ਉਹ ਜਿਹੜੀ ਪਗਡੰਡੀ ਹੈਗੀ ਹੈ ਜਿੱਥੇ ਮੁਕਾਬਲਾ ਹੋਇਆ, ਉੱਥੇ ਹੁਣ ਸਰਚ ਚੱਲ ਰਹੀ ਹੈ। ਜਿਹੜੀ ਨੇਕਡ ਆਈ ਨੂੰ ਉੱਥੇ ਪਤਾ ਲੱਗ ਰਿਹਾ ਸੀਗਾ, ਇਸ ਵੱਲੋਂ 4-5 ਖੋਲ ਤਾਂ ਉੱਥੇ ਨਜ਼ਰ ਆ ਰਹੇ ਸੀਗੇ ਇਹਦੇ ਤੇ। ਬਾਕੀ ਤਾਂ ਅਸੀਂ ਟੱਚ ਨਹੀਂ ਕਰ ਸਕਦੇ ਕਿਉਂਕਿ ਐਫਐਸਐਲ ਆਪਣੇ ਕਬਜ਼ੇ 'ਚ ਲੈਂਦੀ ਹੈ, ਉਸ ਤੋਂ ਬਾਅਦ ਉਹ ਰਿਪੋਰਟ ਦਿੰਦੀ ਹੈ। ਉਹ ਸ਼ਾਮ ਤੱਕ ਆਏਗੀ ਸਾਡੇ ਕੋਲੇ, ਸਰਚ ਕਰਨੀ ਪਏਗੀ ਮੈਟਲ ਡਿਟੈਕਟਰਸ ਨਾਲ, ਅੱਖਾਂ ਨਾਲ। ਉਹ ਜੋ ਵੀ ਉੱਥੇ ਝਾੜੀਆਂ ਝੂੜੀਆਂ ਵਿੱਚ ਜਿੰਨੇ ਵੀ ਕੋਈ ਕਾਰਤੂਸ, ਮਤਲਬ ਉੱਥੇ ਕਿੰਨੇ ਚੱਲੇ, ਕਿੰਨੇ ਖੋਲ, ਉਹ ਸਾਰਾ ਕੁਝ ਐਫਐਸਐਲ ਦੀ ਰਿਪੋਰਟ ਤੋਂ ਬਾਅਦ ਹੀ ਤੁਹਾਨੂੰ ਮੈਂ ਡਿਟੇਲ 'ਚ ਦੱਸ ਪਾਵਾਂ।
ਹਥਿਆਰ ਕਿਹੜਾ ਸੀਗਾ ਸਰ ਇਹਦੇ ਕੋਲ?
PX5 30 calibre ਦਾ ਤੁਹਾਨੂੰ
ਇਹ ਸਰ ਕਿੱਥੇ ਰਹਿ ਰਿਹਾ ਸੀ, ਕੁਝ ਪਤਾ ਚੱਲਿਆ ਜੀ ਇਹਦੀ?
ਨਹੀਂ, ਹਾਲੇ ਇਸ ਦਾ ਤਾਂ ਕੁਝ ਨਹੀਂ ਪਤਾ ਲੱਗਿਆ ਕਿਉਂਕਿ ਹੁਣ ਤਾਂ ਇਹ ਮਤਲਬ he has been declared.
Sir, ਜਦੋਂ ਗੁਰੂ ਨਾਨਕ ਹਸਪੀਟਲ ਚੋਂ ਭੱਜਿਆ ਵਾ, ਇਹਦਾ ਕਿਹਨੇ ਸਾਥ ਦਿੱਤਾ ਸੀ? ਪਤਾ ਲੱਗਾ ਭਜਾਉਣ ਦੀ ਭੱਜਣ ਦੱਸਿਆ ਜਾ ਰਿਹਾ ਕਿ ਕੋਈ ਗਰਲਫ੍ਰੈਂਡ ਸੀ ਜਾਂ ਕੋਈ ਧਰਮ।
ਭਜਾਉਣ ਦੀ ਕਿਹਨੇ ਕੋਸ਼ਿਸ਼ ਕੀਤੀ ਜੀ?
ਜਿਹੜੀ ਚੀਜ਼ ਹੈਗੀ ਹੈ, ਉਹਦੇ ਵਿੱਚ ਮੈਂ ਸਿਰਫ ਇੰਨਾ ਕਹਿਣਾ ਚਾਹੂੰਗਾ ਕਿ ਇਹ ਜੇਰੇ ਤਫਤੀਸ਼ ਹੈਗਾ। ਅਸੀਂ ਆਪਣੇ ਦੋ ਮੁਲਾਜ਼ਮਾਂ ਉੱਤੇ ਵੀ ਪਰਚਾ ਦਰਜ ਕੀਤਾ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਸੀ। ਤੇ ਜਿਹੜਾ ਤੁਸੀਂ ਗੱਲ ਕਹਿ ਰਹੇ ਹੋ, ਅਸੀਂ ਉਸ ਦਾ ਕਿੰਨਾ ਕੁ ਰੋਲ ਸੀਗਾ ਮਤਲਬ ਇਸ ਨੂੰ ਭਜਾਉਣ ਦੇ ਵਿੱਚ, ਉਹ ਇੱਕ ਤਹਿਕੀਕਾਤ ਦਾ ਵਿਸ਼ਾ ਹੈ। ਜਿਸ ਤਰ੍ਹਾਂ ਸਾਰੀ ਗੱਲ ਸਪਸ਼ਟ ਹੋਏਗੀ, it is too early to say, ਕਿਉਂਕਿ ਅੱਜ ਹੀ ਸਾਡੇ ਸਾਹਮਣੇ ਆਇਆ ਹੈਗਾ, ਤਾਂ ਫਿਰ ਉਹਨੂੰ ਮੌਕਾ ਨਹੀਂ ਉਹਨੂੰ ਜੋ ਹੁਣ ਇਹਨੂੰ ਸਾਡੇ ਨਾਲ ਡੂੰਘਾਈ ਨਾਲ ਦੇਖਾਂਗੇ। ਜਿਹੜੇ ਵੀ ਇਹਦੇ ਵਿੱਚ ਜਿਹੜੇ ਸਾਜ਼ਿਸ਼ਕਰਤਾ ਹੈਗੇ ਆ, ਸਾਰਿਆਂ ਨੂੰ ਬੇਨਕਾਬ ਕੀਤਾ।
ਸਰ, ਇਹ ਜਿਹੜਾ ਆਪਰੇਸ਼ਨ ਸੀਗਾ, ਇਕੱਲਾ ਅੰਮ੍ਰਿਤਸਰ ਦਿਹਾਤੀ ਪੁਲਿਸ ਦਾ ਸੀਗਾ ਜਾਂ ਤਰਨਤਾਰਨ ਪੁਲਿਸ ਵੀ ਤੁਹਾਡੇ ਨਾਲ ਸੀ?
ਪੰਜਾਬ ਪੁਲਿਸ ਇੱਕ ਬਹੁਤ ਵੱਡਾ ਪਰਿਵਾਰ ਹੈ। ਇੱਕ ਇਹ ਜਿਹੜੀ ਚਾਹੇ ਉਹਨਾਂ ਨੇ ਉੱਥੇ ਕ੍ਰਾਈਮ ਕੀਤਾ ਸੀ ਤਰਨਤਾਰਨ ਨੇ, ਉਸ ਨੂੰ ਫੜਨ ਦੀ ਜ਼ਿੰਮੇਵਾਰੀ ਸਾਡੇ ਹਿੱਸੇ ਆਈ, ਜਿਸ ਨੂੰ ਸ਼੍ਰੀ ਸੁਹੇਲ ਮੀਰ ਦੀ ਟੀਮ ਨੇ ਬਹੁਤ ਬਖੂਬੀ ਨਿਭਾਇਆ। ਉਸ ਨੂੰ ਪਹਿਲਾਂ ਵੀ ਫੜਿਆ ਬਰੀਫ ਐਕਸਚੇਂਜ ਫਾਇਰ ਨਾਲ, ਅਨਫੋਰਚੂਨੇਟਲੀ ਉਹ ਭੱਜਿਆ। ਉਸ ਤੋਂ ਬਾਅਦ ਅੰਜਾਮ ਤੁਹਾਡੇ ਸਾਹਮਣੇ।
ਸਰ, ਇਸ ਦਾ ਕਿਸੇ ਹੋਰ ਗੈਂਗ ਦੇ ਨਾਲ ਤਾਲੁਕ ਹੈ ਜਾਂ ਕੋਈ?
ਦੇਖੋ, ਇੱਥੇ ਮੈਂ ਨਾ ਇੱਕ ਪ੍ਰੈਸ ਰਾਹੀਂ ਇੱਕ ਮੈਂ ਤੁਹਾਨੂੰ ਇੱਕ ਗੱਲ ਦੁਹਰਾਉਣਾ ਚਾਹੂੰਗਾ ਕਿ ਬਦਮਾਸ਼ਾਂ ਦੇ ਨਾਮ ਲੈ ਕੇ ਨਾ ਉਹਨਾਂ ਨੂੰ ਐਵੇਂ ਹੀ ਫਜ਼ੂਲ ਦੀ ਪਬਲਿਸਿਟੀ ਦਿੰਦੇ ਆ, ਉਹਦੇ ਵਿੱਚ ਇੱਕ ਪਬਲਿਕ ਦੇ ਵਿੱਚ ਗਲਤ ਮੈਸੇਜ ਜਾਂਦਾ ਹੈ। ਜਿਹੜਾ ਬਦਮਾਸ਼ ਹੈ, ਕੋਈ ਐਵੇਂ ਡਰਪੋਕ ਗਿੱਦੜ ਜਿਹੜੇ ਬੈਠੇ ਹੈ, ਉਹ ਫਿਰੌਤੀਆਂ ਮੰਗਦੇ, ਜਿਹੜੇ ਕਹਿੰਦੇ ਆ ਕਿ ਬਾਬਾ ਨਾਨਕ ਤਾਂ ਕਹਿੰਦਾ ਕਿਰਤ ਕਰੋ, ਤੇ ਇਹ ਹਰਾਮ ਦੀ ਕਮਾਈ ਖਾਣ ਗਿੱਝੇ ਹੈ ਤੇ ਐਕਸਟੋਰਸ਼ਨਾਂ ਕਰਦੇ ਹੈ। ਅਸੀਂ ਉਹਨਾਂ ਦਾ ਨਾਮ ਨਾ ਲਈਏ, ਉਹਨਾਂ ਨੂੰ ਐਵੇਂ ਮੁਫਤ ਦੀ ਪਬਲਿਸਿਟੀ ਨਾ ਦਈਏ। ਜਿਹੜਾ ਕਾਨੂੰਨ ਨੂੰ ਆਪਣੇ ਹੱਥ 'ਚ ਲਏਗਾ, ਅਸੀਂ ਪੰਜਾਬ ਪੁਲਿਸ ਆਪਣੀ ਵਚਨਬੱਧਤਾ ਨੂੰ ਦੁਹਰਾਉਂਦੇ ਹਾਂ, ਅਸੀਂ ਉਸ ਦਾ ਐਜ਼ ਪਰ ਲਾਅ ਉਹਦੇ ਵਿਰੁੱਧ ਯੋਗ ਕਾਰਵਾਈ ਕਰਾਂਗੇ।
ਸਰ, ਪ੍ਰਿੰਸ ਮਨੀ ਨੂੰ ਹਸਪੀਟਲ ਤੋਂ ਫਰਾਰ ਕਰਾਉਣ ਲੇਡੀ ਦੀ ਪਛਾਣ ਹੋਈ ਹੈ?
ਮੈਂ ਇਹ ਜਿਹੜੀ ਚੀਜ਼ ਸਾਡੇ ਸੰਗਿਆਨ ਦੇ ਵਿੱਚ ਹੈਗੀ ਹੈ, ਅਸੀਂ ਤੁਹਾਨੂੰ ਜਲਦੀ ਉਹਦੇ ਵਿੱਚ ਜਿਹੜੀ ਵੀ ਕਾਰਵਾਈ ਕਰਾਂਗੇ, ਤੁਹਾਨੂੰ ਇਹਦੇ ਬਾਰੇ ਅਸੀਂ ਅਪਡੇਟ ਦੇ ਦਿਆਂਗੇ। ਧੰਨਵਾਦ ਜੀ।
Sir, police
ਆ ਸਤਿੰਦਰ ਨੂੰ ਇਹ ਕਰਵਾਉਣਗੇ ਤਾਂ ਕਰ ਲਓ, ਮੈਂ ਤਾਂ ਕੁਝ ਨਹੀਂ ਕਹਿ ਰਿਹਾ। ਉਹ ਯਾਰ ਬੇਇੱਜ਼ਤੀ ਕਰਵਾਉਣੀ ਅਸੀਂ ਪੰਜਾਬ ਤੇ ਨਾ ਕਰਵਾਓ ਨਾ, ਹੀ ਮਾਈਟ ਟੰਬਲ ਕਾਹਨੂੰ ਇਹਨੂੰ। ਨਹੀਂ ਨਹੀਂ, ਸੁਣੋ ਮੇਰੀ ਗੱਲ ਨਾ, ਤੁਸੀਂ ਇਹਨੂੰ ਭੇਜਦਾ, ਬੰਦਾ ਘਬਰਾਇਆ ਹੁੰਦਾ, ਭੇਜ ਹੀ ਦਿਓ, ਭੇਜ ਭੇਜ ਦਿਓ, ਭੇਜ ਦਿਓ। ਐਵੇਂ ਬੰਦਾ ਘਬਰਾਇਆ ਹੁੰਦਾ, ਇਹਨੂੰ ਸਮਾਂ ਨਾ ਇਹਨੂੰ ਥੋੜਾ ਜਿਹਾ ਇਹਨੂੰ ਥੋੜਾ ਰੈਸਟ ਕਰੋ ਨਾ। ਕਈ ਵਾਰੀ ਬੰਦਾ ਐਜੀਟੇਟਡ ਹੁੰਦਾ ਹੈ, ਕਲੋਜ਼ ਸ਼ੇਵ ਹੁੰਦੀ ਹੈ ਨਾ, ਗੋਲੀ ਵੱਜੀ ਹੋਵੇ ਫਿਰ। ਮੇਰੇ ਵੱਜੀ ਸੀ, ਮੈਂ ਡੇਢ ਮਹੀਨਾ ਨਹੀਂ ਜ਼ਿਆਦਾ ਠੀਕ ਹੋਇਆ ਸੀ। ਹਾਂਜੀ, 2 ਮਿੰਟ ਖੜ੍ਹ ਜਾਓ ਯਾਰ। ਇਹਨਾਂ ਨੂੰ ਕੋਈ ਸ਼ਾਟਸ ਦੇਣੇ ਨੇ? You want to share the shots of the transferring that injured to the ambulance and taking that? ਉਹ ਦੇ ਦੀ ਉਹਨੂੰ ਭੈਣ ਚੋਦ ਆਪਣੀ ਨਾ ਉਹ ਕੰਮ ਆਪਣੇ ਉਹ ਆਪਣੇ ਹੱਥ 'ਚ ਹੈ।
ਲਲਿਤ ਆਵਾਂ।
ਇੱਕ ਨਾ ਯਾਰ, ਇੱਕ ਨਾ ਇਹਦੇ ਵਿੱਚ ਨਾ ਇੱਕ ਚੀਜ਼ ਹੁਣ ਮੈਂ ਤੁਹਾਨੂੰ ਨਾ, ਜਿਹੜੇ ਅਸੀਂ ਥੋੜੇ ਜਿਹੇ ਸ਼ਾਟਸ ਐਸਐਸਪੀ ਸਾਹਿਬ, ਬੇਟਾ ਇਹਨੂੰ ਉਹਨਾਂ ਕਰੀ ਰਿਕਾਰਡਿੰਗ।
ਨਹੀਂ ਨਹੀਂ, ਬੰਦ ਕਰ।